ਮੇਰੇ ਨੂੰ ਦਰਸ਼ਕਾਂ ਲਈ ਮੈਂ ਸੁਬਦਰ ਮੈਦਿਤ ਕਚਨਾ ਕਿਸੀ ਟੁੱਕੇ ਕਿਤਾ ਮੇਰਾ ਬਿਲਕੁਲ ਇਹ ਕਿ ਉਹਨੇ ਜਿਹੜਾ ਸ਼ਹਾਦਤ ਦੇ ਕੋਈ ਸ਼ਹਾਦਤ ਜਿਹੜੀ ਵੀ ਹੈ ਇਹ ਇਲਾਕਾ ਜਿਹੜਾ ਬਹੁਤ ਖਤਰਨਾਕ ਮੈਂ ਦੇਖਿਆ ਮੈਂ ਖੁਦ ਇਥੇ ਰਿਆ ਮੈਂ ਖੁਦ ਇੰਦੇਰੇ ਉਹ ਮੈਂ 3 ਸੁਦਰ ਮੇਜਰਾ ਮੈਂ ਖੁਦ ਆਈਡੀ ਵਗੈਰਾ ਬਹੁਤ ਹੈ ਉੱਤੇ ਬਹੁਤ ਹੈ ਲੱਗਾ ਬਹੁਤ ਖਤਰਨਾਕ ਇਥੇ ਆਪਾਂ ਕੁਝ ਵੀ ਨਹੀਂ ਕਰ ਸਕਦੇ ਇਹ ਤੇ ਸਰ ਆਪਣੇ ਨੌਜਵਾਨ ਜਾਂਦੇ ਨੇ ਕਿਉਂਕਿ ਉਹ ਧੋਖੇ ਨਾਲ ਸਾਨੂੰ ਮਾਰਦੇ ਨੇ ਕਿਉਂਕਿ ਉਹ ਆਪਣੀ ਆੜ ਲੈ ਕੇ ਬੈਠੇ ਹੁੰਦੇ ਸਾਨੂੰ ਪਤਾ ਨਹੀਂ ਹੁੰਦਾ ਅਸੀਂ ਰਾਤ ਨੂੰ ਗੈਸਟ ਕਰਦੇ ਆ ਰਾਤ ਨੂੰ ਜਿਹੜੀ ਲੜਾਈ ਹੁੰਦੀ ਰਾਤ ਨੂੰ ਹੁੰਦੀ ਹੈ ਇਸ ਵੀ ਗੱਲ ਕਟਾਰ ਲੱਕ ਕਰਕੇ ਹਫਤੇ ਦੇ ਫਾਰੂ ਪੈ ਜਾਂਦੇ ਨੇ ਕਿਵੇਂ ਪੱਤ ਤੋਂ ਮੁੱਤੀ ਦੱਸਿਆ ਗਿਆ ਕਿ ਉਹਦੇ ਕਿਵੇਂ ਬੈਠਾ ਹੈ ਇਹ ਜੀ ਉਟਾਇ ਕੋ ਆ ਗ੍ਰੇਨੇਡ ਐਟੈਕ ਕਰਿਆ ਉਹਨਾਂ ਨੇ ਬਰਫ ਚ ਮਾਰਿਆ ਪਹਿਲਾ ਗ੍ਰੇਡ ਪੈਰੇ ਫਰਿਆ ਤੋਂ ਇਹ ਸਾਡੇ ਪਤੇਜਾ ਜੀ ਦੋ ਇੱਕ ਦੋ ਮੁੰਡਾ ਹਰਮਿੰਦਰ ਸਿੰਘ ਬਰਤਪਾਲ ਤੇ ਬਰਤਪਾਲ ਜੀ ਰਵਤੀ ਜਾ ਤੇ ਹਰਮਿੰਦਰ ਸਿੰਘ ਮੁੰਡਾ ਦੂਸਰਾ ਉਹ ਵੀ ਨੇੜੇ ਪਿੰਡ ਦਾ ਹੀ ਆ ਪਦੀਰਪੁਰ ਦਾ ਮੁੰਡਾ ਇਹ ਦੋਨੇ ਗੈਡ ਲੱਗੇ ਸੀਗੇ ਗੈਡ ਹੁੰਦੇ ਕਿ ਅੱਗੇ ਚੰਗੇ ਜਣ ਜਾਂਦੇ ਨੇ ਤੇ ਇਹਦਾ ਦੇ ਪਰੋਨਾ ਪਹਿਲਾਂ ਨੇ ਪਹਿਲਾਂ ਗ੍ਰੇਨੇਡ ਸਟੇ ਨਾਲ ਗ੍ਰੇਡ ਦੇ ਨਾਲ ਹੋਰ ਵੀ ਬੰਦੇ ਪਿੱਛੇ ਨਾਲ ਸੀਗੇ ਤੇ ਉਹ ਮੁੰਡੇ ਕਾਫੀ 10 12 10 11 ਮੁੰਡੇ ਕਹਿ ਲੋਗੇ ਇਹ ਮੌਕੇ ਤੇ ਹੀ ਸ਼ਹੀਦ ਹੋ ਕੇ ਪਰਫेक्ट ਬਾਲਦੇ ਦੇ ਸਿਰ ਦੇ ਵਿੱਚ ਬ੍ਰਸ਼ ਲੱਗ ਗਿਆ ਤੁਹਾਡੀ ਖਾਲ ਜੀ ਕਦ ਲੈ ਕੇ ਆ ਰਹੇ ਫੈਦਲੋ ਸਾਨੂੰ ਦੱਸੇ ਪਏ ਸੀ ਤਾਂ ਉਹ ਅਜੇ ਤੱਕ ਕਹਿਦੇ ਆਪਣੇ ਕੁਸ਼ੀਦ ਤੋਂ ਪਰੋ ਸ਼੍ਰੀਨਗਰ ਤੋਂ ਚੱਲੇ ਨਹੀਂ ਹੈ ਅਜੇ ਅੱਜ ਇਹ ਸਾਨੂੰ ਪੱਕਾ ਪਤਾ ਨਹੀਂ ਹੈ ਵੀ ਅੱਜ ਸ਼ਾਮ ਤੱਕ ਸਾਡੇ ਕੋਲ ਪਹੁੰਚੇ ਹੋ ਜਾਂ ਪਹੁੰਚਣਗੇ ਤੇ ਨਹੀਂ ਜਦੋਂ ਵੀ ਕੋਈ ਗੱਲ ਕੋਈ ਹੋਵੇ ਤਾਂ ਤੁਸੀਂ ਜਰੂਰ ਦੱਸੋ ਕੀ ਕਹਿਣਾ ਚਾਹੁੰਦੇ ਹੋ ਜੀ ਵੀ ਕਿ ਸਾਡੇ ਨੌਜਵਾਨਾਂ ਦੀ ਛਾਤ ਤੋਂ ਹੋਈਦਾ ਅੱਜ ਤੱਕ ਕਿਸੇ ਪਿਛਲੇ ਵਿੱਚ ਕਮਾਡੀ ਫੁੱਟਬਾਲ ਨੂੰ ਟੈਕ ਨਹੀਂ ਦੇਿਆ ਦੇਖੋ ਇਹਦੇ ਵਿੱਚ ਆਏ ਤੋਂ ਸਾਡੇ ਗਵਰਨਮੈਂਟ ਨੂੰ ਸਖਤ ਕਦਮ ਚੱਕਣਾ ਚਾਹੀਦਾ ਨਹੀਂ ਤਾਂ ਇਸ ਤਰੀਕੇ ਨਾਲ ਮੈਂ ਮੈਂ ਤੱਕ ਤਕਰੀਬਨ ਮੈਨੂੰ ਤਾਂ ਦੇਖਦੇ ਦੇਖਦੇ ਮੈਂ ਵੀ ਹੁਣ ਮੈਨੂੰ 15 ਸਾਲ ਹੋ ਗਏ ਪੈਨਸ਼ਨ ਆਏ ਤੇ ਉਹ ਤੋਂ 10 ਸਾਲ 10 15 ਸਾਲ ਪਹਿਲਾਂ ਦੇ ਚੱਲਦਾ 30 35 ਸਾਲ ਹੋ ਗਏ ਮੈਂ ਤਾਂ ਇਹ ਦੇਖਦੇ ਕੋਈ ਇਹ ਨਾਤਾ ਫਰੀਦ ਨਗਰ ਦਾ ਇਲਾਕਾ ਜਿਹੜਾ ਦਾ ਇਹ ਦੇ ਵਿੱਚ ਨਾਤਾ ਕਿਸੇ ਪਾਸੇ ਗੱਲ ਲੱਗਦੀ ਹੈ ਸਾਡੇ ਇੱਕ ਜਵਾਨੇ ਸ਼ਹੀਦ ਹੁੰਦੇ ਰਹਿੰਦੇ ਨੇ ਕਿ ਸਾਡੇ ਤੋਂ ਪਰੂ ਪੈ ਜਾਂਦੇ ਨੇ ਉਹ ਕਿਉਂਕਿ ਸਾਡਾ ਉਹ ਲੋਕ ਵੀ ਸਾਡਾ ਸਾਥ ਬਹੁਤ ਘੱਟ ਦਿੰਦੇ ਨੇ ਕੋ ਜੰਗਲਾਂ ਦਾ ਜੰਗਲ ਕਰਿਓ ਉਹਨਾਂ ਨੂੰ ਉਹ ਇਲਾਕੇ ਦਾ ਪਤਾ ਸਾਨੂੰ ਉਹ ਇਲਾਕੇ ਦਾ ਘੱਟ ਪਤਾ ਸਾਡੀ ਆਰਮੀ ਜਾਂਦੀ ਹੈ ਬਾਅਦ ਜਾਂਦੀ ਹੈ ਜਾਂਦੀ ਹੈ ਲੇਕਿਨ ਉਹਨਾਂ ਨੂੰ ਸਾਡਾ ਨਾਲ ਜ਼ਿਆਦਾ ਪਤਾ ਕੋਈ ਇਲਾਕੇ ਦਾ ਜੋ ਕਿ ਸਾਡੇ ਦੇ ਭਾਰੂ ਪੈ ਜਾਂਦੇ ਨੇ ਸਾਡੇ ਦੇ ਕੀਤੀ ਹੈ ਕੀ ਕਰਨਾ ਚਾਹੇਗਾ ਤੁਸੀਂ ਮੈਂ ਮੈਂ ਤਾਂ ਇੱਕ ਚੀਜ਼ ਹੈ ਮੈਂ ਗਵਰਨਮੈਂਟ ਨੂੰ ਇਹ ਹੀ ਕਹੜਾ ਚੋੜਾ ਵੀ ਉਹਨਾਂ ਤੇ ਸਖਤ ਸਖਤ ਕਾਰਵਾਈ ਕੀਤੀ ਜਾਵੇ ਸਖਤ ਸਖਤ ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ ਜਿਨ੍ਹਾਂ ਨੇ ਸਾਡੇ ਬੱਚਿਆਂ ਦੇ ਉੱਪਰ ਹਮਲਾ ਕੀਤਾ ਨਾਮ ਹੀ ਹੱਥੀ ਸੰਗਤ ਹੱਥੀ ਸੰਗਤ ਜਿਵੇਂ ਅੱਜ ਤਖੜੀ ਦਾ ਤਿਹਾਰਾ ਹੈਗਾ ਤੇ ਉੱਥੇ ਇੱਕ ਤੁਹਾਡੇ ਭਾਂਜੀ ਸਾਹਿਬ ਦੇ ਜਿਹੜੀ ਕੋਮੰਦ ਹੋਈ ਘਟਨਾ ਤੇਨੇ ਭਰਾ ਸੀ ਸਾਡਾ ਇੱਕੋ ਪ੍ਰਾਪਰ ਨੌਕਰੀ ਕਰਦਾ ਸੀ ਬਸ ਸਾਰਾ ਸਿਰ ਉਹਦੀ ਸਿਰ ਉਹਦੀ ਸਿਰ ਤੇ ਚੱਲਦਾ ਹਟਾ ਸਾਰਾ ਸਭ ਤੋਂ ਸਾਡਾ ਉਹ ਹੀ ਦੇਖਦਾ ਸੀਗਾ ਦੁੱਖ ਸੁੱਖ ਸਾਡੇ ਨਾਲ ਹਰ ਇੱਕ ਵਾਰ ਖੜਦਾ ਸੀ ਮੇਰਾ ਐਕਸੀਡੈਂਟ ਹੋਇਆ ਸੀਗਾ ਇੱਕ ਫੋਨ ਤੇ ਛੁੱਟੀ ਕਰਕੇ ਆਇਆ ਜਿਹੜੀ ਹੁਣ ਆ 4 ਮਹੀਨੇ ਪਹਿਲਾਂ ਜੇ ਵਿਆਹ ਕਰਵਾ ਲਈ ਵਿਆਹ ਗਿਆ ਮੈਂ ਉਹ ਫਿਰ ਹੱਲਸ ਗੱਲ ਹੋਈ ਜੇ ਮੇਰੇ ਨਾਲ ਉਹ ਛੁੱਟੀ ਆ ਜਾ ਫਿਰ ਲਖੜੀ ਨਾਲ ਤਿਹਾਰਾ ਕਹਿੰਦਾ ਪਿਆਰ ਨੂੰ ਬਾਰੇ ਇੱਟ ਹੀ ਆਉਂਦੇ ਨੇ ਕਹਿੰਦਾ ਨਹੀਂ ਮੈਂ ਦਿਵਾਲੀ ਨੂੰ ਆਉਂਦਾ ਕਹਿੰਦਾ ਫਤਲ ਦਿਵਾਲੀ ਨੂੰ ਢੋਲੀ ਨੂੰ ਘੁੰਮਾ ਕੇ ਫਿਰਾਂ ਤੇ ਉਸ ਤੋਂ ਬਾਅਦ ਮੈਨੂੰ ਸਵੇਰੇ ਫੋਨ ਆਇਆ ਜੀ ਕਿ ਕੱਲ ਸ਼ਾਮ ਨੂੰ ਗੱਲ ਕੀਤੀ ਸਵੇਰੇ ਫੋਨ ਆਇਆ ਮੈਨੂੰ ਉਹਨਾਂ ਦੇ ਫਰੈਂਡ ਦਾ ਜੀ ਮੈਸੇਜ ਆਇਆ ਉਹਦਾ ਕਹਿੰਦਾ ਯਾਰ ਆਪਣੇ ਘਰੇ ਕੁਝ ਗੱਲਬਾਤ ਹੋਈ ਹੈ ਮੈਂ ਕਿਹਾ ਦੱਸੋ ਕੀ ਹੋਇਆ ਉਹ ਦੱਸ ਨਹੀਂ ਰਿਹਾ ਸੀ ਰੋਂਣ ਲੱਗ ਗਿਆ ਉਹਦਾ ਫਰੈਂਡ ਜੀ ਕਿਹੜਾ ਨਾਮ ਦੱਸ ਇਹਦਾ ਮੁੰਡਾ ਕਿ ਤੇ ਉਸ ਤੋਂ ਬਾਅਦ ਜੀ ਉਹਨੇ ਮੈਨੂੰ ਦੱਸਿਆ ਕਹਿੰਦਾ ਇਦਾਂ ਗੱਲ ਹੋ ਗਈ ਕਹਿੰਦਾ ਬਾਪੂ ਉਹਨਾਂ ਨੂੰ ਸਾਹਮਣਾ ਕਰੀ ਪਹਿਲੇ ਫੋਨ ਆਉਂਦਾ ਉਹ ਤੋਂ ਮੈਨੂੰ ਦੱਸ ਨਹੀਂ ਰਿਹਾ ਸੀ ਪੁਰਜਲ ਫਿਰ ਵੀ ਉਹ ਤੋਂ ਬਾਅਦ ਮੈਨੂੰ ਉਹ ਫੋਨ ਆਇਆ ਜੀ ਜੋਨਟਾ ਜੋ ਇਹਨਾਂ ਦੇ ਤੋਂ ਉਹ ਕਹਿੰਦੇ ਵੀ ਪ੍ਰਿਤਪਾਲ ਸਿੰਘ ਦੇ ਨਾਮ ਹਫਤਾ ਹੋ ਗਿਆ ਉਹਨਾਂ ਦੀ ਮਤਲਬ ਚੱਲਦੀ ਪਈ ਸੀ ਕਿ 7-7 ਮਾਰਦੀ ਬੜੇ ਹੋ ਜੀ ਉਹਨਾਂ ਦੀ ਗੋਲੀ ਚਾਰ ਤਾਂ ਇਹਨਾਂ ਨੇ ਮਾਰ ਦਿੱਤੇ ਸੀ ਇੱਕ ਕੱਲ ਰਾਤ ਇਹਨਾਂ ਨੇ ਹੋਰ ਮਾਰਿਆ ਉਹਦੇ ਵਿੱਚੋਂ ਦੋ ਮੁੰਡੇ ਸਹੀ ਹੋਏ ਨਹੀਂ ਇੱਕ ਆਪਣਾ ਭਰਾ ਮੇਰਾ ਇੱਕ ਮੁੰਡਾ ਬਦੀਨਪੁਰ ਤੋਂ ਕਹਿ ਰਹੇ ਨੇ ਜੋ ਉਹ ਆ ਤੇ ਚਾਰ ਪੰਜ ਲੱਖੀ ਰਹੀ ਨੇ ਕੀ ਕਹਿਣਾ ਚਾਹੇਗਾ ਕਿ ਜਿਹੜਾ ਮੇਰਾ ਭਾਈ ਜਿਵੇਂ ਆਪਣੇ ਜਿਹੜੇ ਨੌਜਵਾਨੇ ਜੀ ਰਿਹਾ ਹੋਵੇ ਇਹ ਸਰਕਾਰ ਨੂੰ ਸਰਕਾਰ ਬਈ ਕਰਨੀ ਚਾਹੀਦੀ ਹੈ ਜਦੋਂ ਉਹਨਾਂ ਨਾਲ ਲੜ ਰਹੇ ਨੇ ਨਾ ਜਾਂ ਤਾਂ ਉਹਨੂੰ ਖੁੱਲੀ ਛੁੱਟੀ ਦੇ ਦੇਣਾ ਜਾਂ ਇੱਕ ਵਾਰ ਚਾਦੇ ਨਾਲ ਮਾਰ ਦੇਣ ਕਿ ਫਿਰ ਦੱਸ ਦੇਣ ਕਿ ਨਾ ਪਤਾ ਕੀ ਚੀਜ਼ ਨੇ ਪੀ ਤੇਜ਼ੀ ਰੱਖਦੇ ਕਰਦੇ ਚੱਲਦੇ ਉਹ ਕੀ ਕਰਦੇ 45 ਸਰ ਮੈਂ ਕੁਝ ਨਹੀਂ ਕਹਤਾ ਤੁਹਾਡੇ ਵਾਸਤੇ ਮੇਰਾ ਹੀਰਾ ਭਾਈ ਸੀ ਹੀਰਾ ਭਾਈ ਟੁੱਟ ਗਿਆ ਬਸ ਨੇ ਸਹਾਦਤ ਨੂੰ ਹੋਰ ਵੀ ਕੀ ਕਹੇ ਤਾਂ ਇਹ ਦੇ ਸਲਾਮ ਆਸਰ ਉਹਦੀ ਸਲਾਤ ਉਹਦੇ ਉੱਪਰ ਸਾਡੇ ਕੁਝ ਨਹੀਂ ਸਾਡਾ ਉਹਦਾ ਜੱਜਬਾ ਪਹਿਲਾਂ ਤੋਂ ਹੀ ਆਰਮੀ ਦਾ ਸੀ ਜਾਂ ਉਹਨੇ ਪ੍ਰੋਟੋ ਕੀਤੀ ਆ ਪ੍ਰੋਟੋ ਹੁੰਦੀ ਸਾਡੇ ਪਹਿਲੀ ਪਾਰਟੀ ਹੋਇਆ ਜੀ ਕੀ ਲੱਗਦਾ ਤੁਹਾਡਾ ਮੇਰਾ ਭਤੀਜਾ ਲੱਗਦਾ ਕਦ ਗਿਆ ਸੀਗੇ ਇਥੋਂ ਨੇ ਚਾਰ ਮਹੀਨੇ ਹੋ ਗਏ ਜੀ ਵਿਆਹ ਕਰਾ ਕੇ ਆ 10 ਸਾਲ ਹੋ ਗਏ ਸਾਡੀ ਸ਼ਹਾਦਤ ਸੱਡ ਦਾ ਵੀ ਸਾਰਾ ਕੁਝ ਉੱਛੜ ਗਿਆ ਉਹਦੇ ਵਿੱਚ ਪਰਵਾਹ ਦੇ ਦੋ ਭਰਾ ਦੇ ਮੰਮੀ ਡੈਡੀ ਆ ਉਹਦੀ ਘਰ ਵਾਲੀ ਆ ਮੁੰਡਾ ਜੀ ਦੱਸਿਆ ਕੋਈ ਕੋਈ ਨਹੀਂ ਕੋਈ ਨਹੀਂ ਪਤਾ ਲੱਗੇ ਅੱਛਾ ਮਤਲਬ ਕੀ ਆ ਜੀ ਸਨੂ ਸਾਹਿਬ ਨੇ ਫੋਨ ਕੀਤਾ ਸੀ ਭਰਾ ਇਹਨਾਂ ਨੂੰ ਰਿਪੋਰਟ ਬਾਲਸ ਜੀ ਲੋ ਵੀ ਮਾਪਾ ਵੀ ਇੱਕ ਨੂੰ ਮੋਦੀ ਨੂੰ ਬੰਨਣਾ ਚਾਹੀਦਾ ਕੰਮ ਸਾਰੇ ਜੀ ਜਿਆਦਾ پارٹی ਹੁੰਦੇ ਨੇ ਸਾਰਾ ਕੁਝ ਮਿਣਦੇ ਨੇ ਫਿਰ ਉਹਨਾਂ ਦੀ ਧੜਾ ਆਉਂਦੀ ਯਾਨੀ ਕਿ ਸਿੱਧੀ ਕੇ ਦਾ ਸਿਰ ਨਹੀਂ ਹੁੰਦਾ ਕਿ ਇਹਦੀ ਲੱਤ ਨਹੀਂ ਹੁੰਦੀ ਤੇ ਕਜ਼ਮੀਏ ਚ ਸੀ ਗਈ ਕੋਈ ਦੱਸਿਆ ਕਿ ਕਾਉਂਟਰੇ ਹੋ ਜਾਣਾ ਹਾਂ ਜੀ ਅੱਤਵਾਦੀ ਸਾਡੇ ਸਾਹਮਣੇ ਅੱਤਵਾਦੀਆਂ ਦਾ ਕਾਉਂਟਰ ਚਾਹਤਾ ਸੀ ਹਰਬੰਸ ਜਿਹੜੇ ਸੁਜੀਤ ਹੋਏ ਨੇ ਕੀ ਲੱਗਦਾ ਕਿਸੇ ਸ਼ਰੀ ਨਗਰ ਦੀ ਸ਼ਰੀ ਨਗਰ ਦੀ ਕਿੰਨਾ ਟਾਈਮ ਹੋ ਗਿਆ ਸੀਗਾ 10 ਸਾਲ ਹੋ ਗਏ ਭਾਰਤ ਦੇ ਕਿਵੇਂ ਪਤਾ ਲੱਗਿਆ ਤੁਹਾਨੂੰ ਕਦੋਂ ਸ਼ਰੀ ਸੁਬਾਹ ਮੈਸੇਜ ਆਇਆ ਠੀਕ ਉਹ ਆਰਮੀ ਜੋ ਠੀਕ ਜੀਆਪਾ ਉਹਨਾਂ ਨੇ ਮੈਸੂ ਮੁੰਡੇ ਨੇ ਕਿਹਾਗਾ ਨਾ ਵੀ ਮੇਰੇ ਠੀਕ ਨਹੀਂ ਹੈ ਸੀ ਉਦੋਂ ਬਾਅਦ ਜਦੋਂ ਫੋਨ ਆਇਆ ਤੀਆ ਉਹਨੇ ਸਾਲ ਦਾ ਅੱਛਾ ਕੀ ਕਹਿਣੇ ਕਾਗ ਲੈ ਕੇ ਆਲੇ ਸਾਨੂੰ ਕਿਸੇ ਕੁਸਣ ਨਹੀਂ ਆਉਂਦੇ ਉਹਨਾਂ ਨੇ ਸਾਡੇ ਕੁਸਮਿੰਦ ਤੁਸੀਂ ਆਦੇ लास्टिंग करू आईस ये वो 4 तो मिनट अगर आज प्रोग्राम मतलब यानी 10 पे आ 4 मिनट हो गए क्या बात आई नहीं 10 तल मेरे को असू हो गई थी ठीक है मैं खड़ेगा अभी 30 ठीक ठाक है हां ठीक का तरह के अगर भाई ठीक है हां ਜੇ ਮੈਂ ਅੱਜ ਤੇਰੇ ਨਾਲ ਧਰਵਾੜੇ ਪੁੱਛਦਾ ਸੀ ਤੇ ਪਰਪੀਰ ਅੱਜ ਮੇਰੇ ਕੋਲੋਂ ਸੁਆਹ ਪੈਣਾ ਜਿਵੇਂ ਕਿ ਕਿਵੇਂ ਦਾ ਮਨੋਂ ਡੱਟਦਾ ਤੋਂ ਨਹੀਂ ਉੱਜੜ ਗਈ ਨਾ ਸਾਡਾ ਕੀ ਰਹਿ ਗਿਆ ਬਸ ਮੇਰਾ ਸੋਹਣੀ ਜੀ ਕਾ ਸਭ ਕੁਛ ਮੈਂ ਜੋਤਾਂ ਬਗਾਰੇ ਚੰਦਰੀ ਤੇ ਗਿਆ ਮੇਰੇ ਕੋਲ ਵੀ ਨਹੀਂ ਮੇਰਾ ਯਾਬੋ ਨਾ ਲੜਾ ਬਚਰੂਗਾ ਉਹਨੂੰ ਦੇਖ ਕੇ ਚੰਦ ਨਿਕਾ ਕਿੰਨੀ ਉਮਰ ਦੀ ਸੀ 27 ਸਾਲਾਂ ਉਮਰ ਦੀ ਸੀ ਅੱਭਰ ਜ਼ਾਨੀ ਨਹੀਂ ਲੱਗਦਾ ਉਹ ਇਹ ਪੰਨਹਾਂ ਲੱਲ ਦਿੱਤਾ ਕਿ ਉਹ ਦੇਦੇ ਨਾ ਕਿ ਦੇਖ ਲੈ ਗੱਲ ਨਾ ਇਹ ਇਸ ਮੈਲਾ ਨੁਕਰੀ ਬਿਜਾੜਿਆ ਦੀ ਜਿਹੜੀਆ ਕਰਕੇ